Welcome to my channel Learning Junction. ਹਾਂਜੀ, P S S B ਦੀਆਂ ਹੁਣ ਨੋਟੀਫਿਕੇਸ਼ਨਸ ਆਪਣੇ ਕੋਲ ਵਨ ਬਾਈ ਵਨ ਮਿਲਦੀ ਆ ਆਪਾਂ ਨੂੰ। ਸੋ P S S B ਨੇ ਨਵੀਂ ਨੋਟੀਫਿਕੇਸ਼ਨ ਜਾਰੀ ਕੀਤੀ ਆ, ਠੀਕ ਹੈ ਜੀ। ਇਹਦੇ ਵਿੱਚ ਕੀ ਆ, ਆਪਣੇ ਕੋਲ ਵੇਟਿੰਗ ਲਿਸਟ ਆਈ ਆ ਇੱਕ ਨਵੀਂ, ਠੀਕ ਹੈ। ਗੱਲ ਕਰਦੇ ਆਪਾਂ ਕਿਹੜੀ ਵੇਟਿੰਗ ਲਿਸਟ ਆ, ਕਿਹੜੇ ਕਿਹੜੇ ਕੈਂਡੀਡੇਟ ਸਿਲੈਕਟ ਹੋਏ ਨੇ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਦੇਖੋ, ਇਸ ਤੋਂ ਪਹਿਲਾਂ ਜਿਹੜੀਆਂ ਆਈਆਂ ਸੀਗੀਆਂ, ਜਿਹੜਾ ਆਪਣੇ ਕੋਲ ਦੋ ਹਜ਼ਾਰ ਇੱਕੀ ਦੇ ਵਿੱਚ ਕਲਰਕ ਦਾ ਐਗਜ਼ਾਮ ਹੋਇਆ ਸੀ, ਉਹਦੀ ਆਪਣੇ ਕੋਲ ਫੋਰਥ ਐਂਡ ਫਿਫਥ ਲਿਸਟ ਆਈ ਸੀ। ਫੋਰਥ ਲਿਸਟ ਜਿਹੜੀ ਹੈਗੀ ਸੀ ਵੇਟਿੰਗ, ਉਹ ਫਾਈਨਲ ਲਿਸਟ ਸੀ ਤੇ ਫਿਫਥ ਲਿਸਟ ਜਿਹੜੀ ਹੈਗੀ ਸੀ, ਉਹ ਪ੍ਰੋਵੀਜ਼ਨਲ ਲਿਸਟ ਸੀ। ਪ੍ਰੋਵੀਜ਼ਨਲ ਦੇ ਵਿੱਚ ਇਦਾਂ ਹੁੰਦਾ ਕਿ ਉਹ ਫਾਈਨਲ ਨਹੀਂ ਹੁੰਦੀ, ਉਹਦੇ ਵਿੱਚੋਂ ਕੁਝ ਕੋਈ ਕੈਂਡੀਡੇਟ ਕੱਟਿਆ ਵੀ ਜਾ ਸਕਦਾ ਕਿ ਨਵਾਂ ਵੀ ਐਡ ਹੋ ਸਕਦਾ। ਸੋ ਅੱਜ ਜਿਹੜੀ ਹੈਗੀ ਆ, ਉਹ ਫਿਫਥ ਫਾਈਨਲ ਲਿਸਟ ਆਪਾਂ ਨੂੰ ਮਿਲੀ ਆ, ਠੀਕ ਹੈ ਜੀ। ਇਹ ਰਹੀ ਲਿਸਟ। ਇਹਦੇ ਵਿੱਚ ਜਿਹੜੇ ਹੈਗੇ ਨੇ ਵੇਟਿੰਗ ਲਿਸਟ ਵਾਲੇ ਕੈਂਡੀਡੇਟਸ ਪਾਏ ਗਏ ਨੇ, ਠੀਕ ਹੈ। ਹੁਣ ਦੇਖੋ, ਇਹਦੇ ਵਿੱਚ ਮਾਰਕਸ ਜਿਹੜੇ ਹੈਗੇ ਨੇ ਉਹ ਪੰਜ ਸੌ ਛਿਆਨਵੇਂ ਤੋਂ ਚੱਕੇ ਗਏ ਨੇ। ਪੰਜ ਸੌ ਛਿਆਨਵੇਂ ਵਾਲੇ ਮਤਲਬ ਕਿ ਸਟਾਰਟਿੰਗ ਹੈ, ਉਸ ਤੋਂ ਬਾਅਦ ਨੀਚੇ ਵਾਲੇ ਕੈਂਡੀਡੇਟ ਸਾਰੇ ਨੇ। ਆਪਾਂ ਫਾਈਨਲ ਦੇਖਦੇ ਹਾਂ ਮੇਨ ਆਪਾਂ ਜਿਹੜਾ ਹੈਗਾ ਕਿੰਨੇ ਜਿਹੜੇ ਕੈਂਡੀਡੇਟਸ ਨੇ ਉਹ ਇਹਦੇ ਵਿੱਚ ਸਿਲੈਕਟ ਹੋਏ ਨੇ। ਤਾਂ ਇਹਦੇ ਵਿੱਚ ਤੁਹਾਡੇ ਕੋਲ ਚੁਰਾਨਵੇਂ ਕੈਂਡੀਡੇਟਸ ਦੀ ਇਹ ਜਿਹੜੀ ਲਿਸਟ ਆਈ ਹੈ। ਤਾਂ ਹੁਣ ਤੱਕ ਜਿੰਨੀਆਂ ਵੀ ਲਿਸਟਾਂ ਆਈਆਂ ਨੇ, ਉਹਦੇ ਵਿੱਚ ਸਭ ਤੋਂ ਵੱਧ ਜਿਹੜੀ ਵੇਟਿੰਗ ਲਿਸਟ ਵਾਲੇ ਕੈਂਡੀਡੇਟਸ ਆਏ ਨੇ, ਉਹ ਇਹ ਵਾਲੀ ਲਿਸਟ ਦੇ ਵਿੱਚ ਆਏ ਨੇ, ਠੀਕ ਹੈ ਜੀ। ਹੁਣ ਦੇਖੋ ਤੁਸੀਂ, ਜੇ ਜਨਰਲ ਦਾ ਤੁਸੀਂ ਦੇਖਦੇ ਹੋ ਤਾਂ ਪੰਜ ਸੌ ਉਨਤਾਲੀ ਵਾਲੇ ਜਿਹੜੇ ਕੈਂਡੀਡੇਟਸ ਨੇ, ਉਹ ਇਹਦੇ ਵਿੱਚ ਉਹਨਾਂ ਨੂੰ ਬੁਲਾਇਆ ਗਿਆ, ਠੀਕ ਹੈ ਜੀ। ਸੋ ਹੁਣ ਆਪਾਂ ਕੋਲ ਆਪਣੇ ਕੋਲ ਉਮੀਦ ਹੈਗੀ ਹੈ, ਦੇਖੋ ਕਿੰਨੀਆਂ ਲਿਸਟਾਂ ਆ ਗਈਆਂ। ਉਸ ਤੋਂ ਬਾਅਦ ਮੈਂ ਕਲਰਕ ਦਾ ਦੋ ਵਾਰੀ ਐਗਜ਼ਾਮ ਜਿਹੜਾ ਉਦੋਂ ਬਾਅਦ ਹੋ ਗਿਆ, ਇੱਕ ਵਾਰੀ ਹੋ ਗਿਆ, ਠੀਕ ਹੈ, ਸਾਢੇ ਸੱਤ ਸੌ ਦੇ ਕਰੀਬ ਪੋਸਟ ਸੀ ਤੇ ਇੱਕ ਹੁਣ ਆਪਣੇ ਕੋਲ ਹੋਰ ਹੋਣਾ, ਮਤਲਬ ਕਿ ਨਵੀਆਂ ਵੈਕੈਂਸੀ ਸਾਡੇ ਕੋਲ ਕਲਰਕ ਦੀਆਂ ਆ ਰਹੀਆਂ ਨੇ। ਤੇ ਨਾਲ ਨਾਲ ਜਿਹੜਾ ਹੈਗਾ ਸਾਨੂੰ ਦੋ ਹਜ਼ਾਰ ਇੱਕੀ ਦੇ ਜਿਹੜਾ ਐਗਜ਼ਾਮ ਹੋਇਆ ਸੀ, ਉਹਦੀਆਂ ਵੇਟਿੰਗ ਲਿਸਟਾਂ ਹੁਣ ਤੱਕ ਆ ਰਹੀਆਂ ਨੇ, ਠੀਕ ਹੈ ਜੀ। ਸੋ ਹੋਪ ਹੈ ਸਾਡੇ ਕੋਲ ਅੱਗੇ ਵੀ ਜਿਹੜੀ ਹੈਗੀ ਇਹਦੀ ਵੇਟਿੰਗ ਲਿਸਟ ਸਾਨੂੰ ਦੇਖਣ ਨੂੰ ਮਿਲੇਗੀ, ਕਿਉਂਕਿ ਹੁਣ ਦੇਖੋ ਜੀ, ਇਹਦੇ ਵਿੱਚ ਚੁਰਾਨਵੇਂ ਕੈਂਡੀਡੇਟਸ ਨੇ, ਤਾਂ ਚੁਰਾਨਵੇਂ ਦੇ ਉਹ ਇਹ ਵਾਲੀ ਹੁਣ ਵੇਟਿੰਗ ਲਿਸਟ ਦੀ ਆਸ ਤੇ ਨਹੀਂ ਬੈਠੇ ਹੋਣਗੇ। ਹੋ ਸਕਦਾ ਉਹਨਾਂ ਦਾ ਕੋਈ ਪੇਪਰ ਹੋਰ ਕਲੀਅਰ ਹੋ ਗਿਆ ਹੋਵੇ ਤੇ ਉਹਨਾਂ ਨੇ ਜੁਆਇਨ ਕਰ ਲਿਆ ਹੋਵੇ। ਸੋ ਉਮੀਦ ਹੈ ਕਿ ਸਾਡੇ ਕੋਲ ਨੈਕਸਟ ਵੀ ਵੇਟਿੰਗ ਲਿਸਟ ਆ ਸਕਦੀ ਆ। ਜਿਹੜੇ ਕੈਂਡੀਡੇਟਸ ਦੀ ਟਾਈਪਿੰਗ ਹੋਈ ਹੋਈ ਆ, ਇਹ ਵਾਲੇ ਐਗਜ਼ਾਮ ਦੀ ਡਾਕੂਮੈਂਟ ਵੈਰੀਫਾਈ ਹੋਏ ਹੋਏ ਨੇ, ਉਹਨਾਂ ਨੂੰ ਹਜੇ ਤੱਕ ਉਹਨਾਂ ਦਾ ਹੋਰ ਪੇਪਰ ਨਹੀਂ ਕਲੀਅਰ ਹੋਇਆ, ਸੋ ਉਮੀਦ ਹੈ ਕਿ ਉਹਨਾਂ ਨੂੰ ਜਿਹੜੀ ਹੈਗੀ ਆ ਨਵੀਂ ਵੇਟਿੰਗ ਲਿਸਟ 'ਚ ਉਹਨਾਂ ਦਾ ਨਾਮ ਆ ਸਕਦਾ। ਠੀਕ ਹੈ। ਹੋ ਸਕਦਾ ਹੈ ਕਿ ਪੰਜ ਸੌ ਤੋਂ ਅਬਵ ਵਾਲੇ ਜਿਹੜੇ ਵੀ ਕੈਂਡੀਡੇਟਸ ਨੇ, ਉਹ ਸਾਨੂੰ ਨੈਕਸਟ ਲਿਸਟ ਦੇ ਵਿੱਚ ਦੇਖਣ ਨੂੰ ਮਿਲ ਜਾਣ, ਹੋਪ ਹੈ। ਬਾਕੀ ਇਹ ਨਾ ਹੋਵੇ ਕਿ ਤੁਸੀਂ ਹੁਣ ਵੇਟਿੰਗ ਲਿਸਟ ਦੀ ਆਸ ਤੇ ਹੀ ਨਹੀਂ ਬੈਠਣਾ, ਤੁਸੀਂ ਆਪਣੀ ਤਿਆਰੀ ਕੰਟੀਨਿਊ ਰੱਖਣੀ ਆ। ਹੋਰ ਪੇਪਰ ਕਲੀਅਰ ਹੁੰਦਾ ਮੱਚ ਬੈਟਰ ਹੈ, ਨਹੀਂ ਜੇ ਵੇਟਿੰਗ ਲਿਸਟ 'ਚ ਨਾਮ ਆਉਂਦਾ ਸੋ ਉਹ ਵੀ ਬਹੁਤ ਅੱਛੀ ਗੱਲ ਹੈ। ਪੀ ਟ੍ਰਿਪਲ ਐਸ ਬੀ ਜਿਹੜਾ ਹੈਗਾ ਵੇਟਿੰਗ ਲਿਸਟਾਂ ਜਾਰੀ ਕਰ ਰਿਹਾ ਲਗਾਤਾਰ। ਜਿਹੜਾ ਸਾਡੇ ਕੋਲ ਪੰਦਰਾਂ ਦੋ ਹਜ਼ਾਰ ਬਾਈ ਦਾ ਕਲਰਕ ਦਾ ਪੇਪਰ ਹੋਇਆ ਸੀ, ਉਹਦੀ ਵੀ ਵੇਟਿੰਗ ਲਿਸਟ ਆ ਗਈ ਆ। ਐਂਡ ਜਿਹੜਾ ਸਾਡੇ ਕੋਲ ਕੋਆਪਰੇਟਿਵ ਬੈਂਕ ਦਾ ਪੇਪਰ ਹੋਇਆ ਸੀ ਕਲਰਕ ਦਾ, ਉਹਦੀ ਵੇਟਿੰਗ ਲਿਸਟ ਆਈ ਆ। ਸੋ ਉਸ ਤੋਂ ਬਾਅਦ ਜਿਹੜੇ ਕਲਰਕ ਦੇ ਪੇਪਰ ਹੋਏ ਨੇ, ਕਲਰਕ ਦੀ ਜ਼ਿਆਦਾਤਰ ਵੇਟਿੰਗ ਲਿਸਟ ਸਾਨੂੰ ਦੇਖਣ ਨੂੰ ਮਿਲਦੀ ਆ। ਸੋ ਉਮੀਦ ਹੈ ਕਿ ਇਸ ਤੋਂ ਅਗਲੀ ਵੀ ਵੇਟਿੰਗ ਲਿਸਟ ਆ ਸਕਦੀ ਆ, ਠੀਕ ਹੈ। ਤਾਂ ਇਹ ਵਾਲੇ ਲਿਸਟ ਦੇ ਵਿੱਚ ਦੇਖੋ ਕਾਫੀ ਕੈਂਡੀਡੇਟਸ ਆਏ ਨੇ ਜਿਨ੍ਹਾਂ ਦਾ ਨਾਮ ਆਇਆ। ਸੋ ਜਿਨ੍ਹਾਂ ਨੂੰ ਹੁਣ ਤੱਕ ਜੌਬ ਹੋਰ ਨਹੀਂ ਮਿਲੀ ਸੀ ਤੇ ਉਹਨਾਂ ਦਾ ਨਾਮ ਇਹ ਵਾਲੀ ਲਿਸਟ ਦੇ ਵਿੱਚ ਆਇਆ, ਸੋ ਉਹਨਾਂ ਨੂੰ ਬਹੁਤ ਸਾਰਾ ਕੰਗ੍ਰੈਚੁਲੇਸ਼ਨਸ, ਠੀਕ ਹੈ ਜੀ। ਬਾਕੀ ਅੱਗੇ ਕੋਈ ਵੀ ਆਪਣੇ ਕੋਲ ਜਾਣਕਾਰੀ ਆਉਂਦੀ ਆ ਪੀ ਟ੍ਰਿਪਲ ਐਸ ਬੀ ਦੀ, ਕਿਉਂਕਿ ਪੀ ਟ੍ਰਿਪਲ ਐਸ ਬੀ ਜਿਹੜਾ ਹੈਗਾ ਸਾਨੂੰ ਹੁਣ up to date time to time ਕਰ ਰਿਹਾ ਹੈ, ਠੀਕ ਹੈ ਜੀ। ਸਾਨੂੰ ਹਰ ਰੋਜ਼ ਨਵੀਆਂ ਨੋਟੀਫਿਕੇਸ਼ਨ ਦੇ ਰਿਹਾ। ਇਸ ਤੋਂ ਬਾਅਦ ਸਾਡੇ ਕੋਲ ਨਵੀਆਂ ਵੈਕੈਂਸੀਜ਼ ਆਉਣੀਆਂ ਨੇ, ਰਿਜ਼ਲਟਸ ਆਉਣੇ ਨੇ, ਹੋਰ ਨਵੀਆਂ ਨੋਟੀਫਿਕੇਸ਼ਨ, ਕੋਈ ਵੀ ਸਿਲੇਬਸ ਨਾਲ ਰਿਲੇਟਡ ਹੋ ਗਈ, ਕੋਈ ਵੀ ਜਿਹੜੀ ਇਨਫੋਰਮੇਸ਼ਨ ਆ, ਤੁਹਾਨੂੰ ਆਪਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸੋ ਤੁਸੀਂ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਜਿਹੜੀ ਇਨਫੋਰਮੇਸ਼ਨ ਆ ਉਹ ਤੁਸੀਂ ਸਭ ਤੋਂ ਪਹਿਲਾਂ ਲੈ ਸਕੋ। ਬਾਕੀ ਇਨਫੋਰਮੇਸ਼ਨ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬਾਕੀਆਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ, ਠੀਕ ਹੈ ਜੀ। ਤੇ ਆਪਣਾ ਜਿਹੜਾ ਵੀ ਤੁਹਾਡਾ ਨਾਮ ਆਏ ਨਹੀਂ ਤਾਂ ਤੁਸੀਂ ਇਹ ਲਿਸਟ ਨੂੰ ਚੈੱਕ ਕਰ ਸਕਦੇ ਹੋ। ਲਿਸਟ ਚੈੱਕ ਕਰਕੇ ਜੇਕਰ ਤੁਹਾਡਾ ਨਾਮ ਇਹਦੇ ਵਿੱਚ ਹੈਗਾ ਤਾਂ ਤੁਸੀਂ ਦੇਖ ਸਕਦੇ ਹੋ ਪੀ ਟ੍ਰਿਪਲ ਐਸ ਬੀ ਦੀ ਆਫੀਸ਼ੀਅਲ ਵੈਬਸਾਈਟ ਦੇ ਵਿੱਚ ਅੱਜ ਦੀ ਨੋਟੀਫਿਕੇਸ਼ਨ ਦੇ ਵਿੱਚ ਹੀ ਜਿਹੜੀ ਹੈਗੀ ਆ ਸਭ ਤੋਂ ਉੱਪਰ ਇਹ ਫਾਈਨਲ ਲਿਸਟ ਪਈ ਆ, ਤਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। Thank you, thanks for watching.